ਅੰਮ੍ਰਿਤਸਰ ਬਠਿੰਡਾ ਰਾਸ਼ਟਰੀ ਰਾਜਮਾਰਗ ਨੰਬਰ 54 ਤੇ ਸਥਿਤ ਕੋਟਕਪੂਰਾ ਦੇ ‘ਲਵ ਪੰਜਾਬ ਫਾਰਮ’ ਵਿੱਚ ਛੱਤਰੀ ਫਿਲਮ ਦੀ ਪ੍ਰਮੋਸ਼ਨ ਲਈ ਆਪਣੀ ਸਮੁੱਚੀ ਟੀਮ ਸਮੇਤ ਆਏ ਦੀਪ ਢਿੱਲੋ ਅਤੇ ਜੈਸਮੀਨ ਜੱਸੀ ਨੇ ਦੱਸਿਆ ਕਿ ਉਹਨਾਂ ਥੀਏਟਰ ਦੀ ਬਜਾਏ ਚੌਪਾਲ ਐਪ ਦੀ ਚੋਣ ਕੀਤੀ ਹੈ। ਲਵ ਪੰਜਾਬ ਦੇ ਐਮਡੀ ਵਿੱਕੀ ਬਾਲੀਵੁੱਡ ਨੇ ਸਮੁੱਚੀ ਟੀਮ ਨੂੰ ਜੀ ਆਇਆਂ ਆਖਦਿਆਂ ਸਾਰਿਆਂ ਦੀ ਜਾਣ ਪਛਾਣ ਕਰਵਾਈ। ਦੀਪ ਢਿੱਲੋ ਅਤੇ ਜੈਸਮੀਨ ਜੱਸੀ ਨੇ ਦੱਸਿਆ ਕਿ ਛੱਤਰੀ ਫਿਲਮ ਹੋਰਨਾਂ ਫਿਲਮਾਂ ਨਾਲੋਂ ਵੱਖਰੀ, ਨਿਵੇਕਲੀ ਤੇ ਵਿਲੱਖਣ ਇਸ ਲਈ ਹੈ ਕਿ ਇਸ ਵਿੱਚ ਹਿੰਸਾ ਜਾਂ ਲੱਚਰਤਾ ਦੀ ਬਜਾਏ ਪ੍ਰੇਰਨਾਮਈ ਢੰਗ ਨਾਲ ਬੱਚਿਆਂ, ਨੌਜਵਾਨਾਂ ਅਤੇ ਨਵੀਂ ਪੀੜ੍ਹੀ ਨੂੰ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ, ਤੁਸੀਂ ਹਮੇਸ਼ਾ ਕਾਮਯਾਬ ਹੋਵੋਗੇ, ਪਰ ਅਖੀਰ ਤੱਕ ਮਿਹਨਤ, ਲਗਨ ਅਤੇ ਇਮਾਨਦਾਰੀ ਦਾ ਪੱਲਾ ਘੁੱਟ ਕੇ ਫੜੀ ਰੱਖਣਾ। ਉਹਨਾਂ ਦਾਅਵਾ ਕੀਤਾ ਹੈ ਕਿ ਇਸ ਫਿਲਮ ਦੀ ਕਹਾਣੀ ਨਾਲ ਨੌਜਵਾਨਾਂ ਵਿੱਚ ਨਵਾਂ ਤਜਰਬਾ ਅਤੇ ਉਤਸ਼ਾਹ ਪੈਦਾ ਹੋਣਾ ਸੁਭਾਵਿਕ ਹੈ। ਉੱਥੇ ਹਾਜ਼ਰ ਹਰਿੰਦਰ ਭੁੱਲਰ, ਕੁਲਵਿੰਦਰ ਕੰਵਲ, ਵਕੀਲਾ ਮਾਨ, ਚੰਦਰਾ ਬਰਾੜ, ਵਿੱਕੀ ਬਾਲੀਵੁੱਡ ਅਤੇ ਜਸਵੀਰ ਜੱਸੀ ਨੇ ਵੀ ਆਪਣੇ ਵਿਚਾਰ ਸਾਂਝੇ ਕਰਦਿਆਂ ਦੱਸਿਆ ਕਿ ਦੀਪ ਢਿੱਲੋ ਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਸੰਘਰਸ਼ ਕੀਤਾ ਹੈ ਤੇ ਆਪਣੇ ਸੰਘਰਸ਼ਮਈ ਜੀਵਨ ਨਾਲ ਜੁੜੀਆਂ ਕਈ ਗੱਲਾਂ ਅਜਿਹੀਆਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕੀਤੀ ਹੈ ਜੋ ਬੱਚਿਆਂ ਤੇ ਨੌਜਵਾਨਾਂ ਲਈ ਪ੍ਰੇਰਨਾ ਸਰੋਤ ਬਣਦੀ ਹੈ। ਹੋਰ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ ਪੂਰੀ ਖਬਰ।
ਦਰਸ਼ਕ ਜਿਹੜੇ ਹੈਗੇ ਉਹਨਾਂ ਦੀ ਖਿੱਚ ਦਾ ਕੇਂਦਰ ਰਹੂਗੀ ਫਿਲਮ, ਕੀ ਖਾਸੀਅਤ ਵਿੱਚ ਹੈ?
ਫਿਲਮ ਇੱਕ ਤਾਂ ਜਿੱਦਾਂ ਸਾਰੀਆਂ ਫਿਲਮਾਂ ਬਣਦੀਆਂ ਨੇ ਰੂਟੀਨ 'ਚ, ਪੰਜਾਬੀ ਫਿਲਮਾਂ ਵਿਆਹਾਂ ਵੂਹਾਂ ਦੇ ਨੇੜੇ ਹੁੰਦੀਆਂ ਨੇ, ਜ਼ਿਆਦਾ ਕਮੇਡੀ ਹੁੰਦੀ ਹੈ ਜ਼ਿਆਦਾ, ਹੈ ਨਾ। ਸੋ ਇਹ ਆਪਣਾ ਉਸ ਤਰ੍ਹਾਂ ਦੀ ਫਿਲਮ ਨਹੀਂ ਹੈਗੀ, ਇੱਕ ਤਾਂ ਅਲੱਗ ਜਿਹੀ ਫਿਲਮ ਲੱਗੂਗੀ। ਬੈਕਗਰਾਊਂਡ ਮਿਊਜ਼ਿਕ ਬੜਾ ਵਧੀਆ ਹੈ ਔਰ ਗਾਣੇ ਕਨਵਰ ਗਰੇਵਾਲ ਦਾ, ਫਿਰੋਜ਼ ਖਾਨ ਦਾ ਹੈ।
ਪਬਲਿਕ ਨੂੰ ਕੀ ਸੁਨੇਹਾ ਦਿੰਦੀ ਹੈ?
ਪਬਲਿਕ ਨੂੰ ਸੁਨੇਹਾ ਦਿੰਦੀ ਹੈ ਕਿ ਜੇ ਤੁਸੀਂ ਅੱਜ ਕੱਲ੍ਹ ਦੇ ਜਿਹੜੇ ਯੰਗ ਯੂਥ ਨੂੰ, ਤੁਸੀਂ ਆਪਣੇ ਕੰਮ ਦੇ ਪ੍ਰਤੀ ਜੇ ਤੁਸੀਂ ਸਿੰਸੀਅਰ ਹੋ, ਤੁਸੀਂ ਮਿਹਨਤ ਕਰਦੇ ਹੋ, ਤਾਂ ਤੁਹਾਡੇ ਸੁਪਨੇ ਤੁਹਾਨੂੰ ਜ਼ਰੂਰ ਮਿਲਣਗੇ ਕਦੇ ਨਾ ਕਦੇ।
ਜਿਵੇਂ ਅੱਜ ਕੱਲ੍ਹ ਰੁਝਾਨ ਚੱਲ ਰਿਹਾ ਬੱਚਿਆਂ ਦਾ ਬਾਹਰ ਜਾਣ ਦਾ, ਕੀ ਇਸ ਲੈਵਲ 'ਤੇ ਵੀ ਕੋਈ ਇਹਦੇ ਵਿੱਚ ਹੈ ਕੋਈ?
ਨਹੀਂ, ਇਸ ਲੈਵਲ 'ਤੇ ਕੁਛ ਨਹੀਂ ਇਹਦੇ ਵਿੱਚ ਹੈਗਾ ਔਰ ਇਹ ਫਿਲਮ ਉਹਦੇ ਆਪਣੇ ਸੁਪਨੇ ਨੇ ਨਿਆਣੇ ਦੇ ਉਹ। ਪਰ ਜੇ ਆਪਾਂ ਗੱਲ ਜੋੜੀਏ ਤਾਂ ਗੱਲ ਜੁੜਦੀ ਹੈ ਵੀ ਚਾਹੇ ਬਾਹਰ ਜਾਣ ਦਾ ਸੁਪਨਾ ਤੇ ਚਾਹੇ ਇੱਥੇ ਆ, ਕੋਈ ਵੀ ਹੈਗਾ ਰੁਜ਼ਗਾਰ, ਰੋਜੀ ਰੋਟੀ ਨੂੰ ਤੁਸੀਂ ਭੱਜਦੇ ਹੋ, ਹੱਥ ਪੈਰ ਮਾਰਦੇ ਹੋ, ਮਿਹਨਤ ਕਰੋ, ਸਭ ਕੁਝ ਪੋਸੀਬਲ ਹੈ।
ਪੰਜਾਬੀ ਗਾਇਕ ਦੇ ਵਿੱਚ ਤੁਹਾਡਾ ਕਾਫੀ ਨਾਮ ਹੈ, ਕੀ ਤੁਹਾਨੂੰ ਕਿਹੜੇ ਜਿਹੜੇ ਗਾਣੇ ਸੀਗੇ ਜਿਹੜੇ ਤੁਹਾਨੂੰ ਇਸ ਲਾਈਨ ਦੇ ਵਿੱਚ ਉਹ ਇੱਥੋਂ ਤੱਕ ਲੈ ਕੇ ਆਏ ਆ?
ਗਾਣੇ ਮੇਰੇ ਮਾਲਕ ਦੀ ਕਿਰਪਾ ਨਾਲ ਸ਼ੁਰੂ ਤੋਂ ਮੈਨੂੰ 20 ਸਾਲ ਹੋ ਗਏ, ਸਤਿਕਾਰ ਬਜ਼ੁਰਗਾਂ ਤੋਂ ਲੈ ਕੇ ਬੇਬੇ ਲਿਬੜੀ ਤਿਬੜੀ, ਕਿਸਮਤ ਨਾਲ ਮਿਲਦਾ ਪਿਆਰ ਬਜ਼ੁਰਗਾਂ ਦਾ, ਹਾਜ਼ਰੀ ਔਰ ਇੱਦਾਂ ਦੀਆਂ ਐਲਬਮਾਂ ਰਹੀਆਂ ਨੇ ਕਿ 35 35 40 40 ਲੱਖ ਉਸ ਟਾਈਮ 'ਤੇ ਰਿਕਾਰਡ ਰਹੇ ਨੇ। ਸੋ ਜਦੋਂ ਤੱਕ ਕੈਸਟ ਦਾ ਯੁੱਗ ਰਿਹਾ, ਪੰਜ ਟੇਪਾਂ ਲਗਾਤਾਰ, ਹਾਜ਼ਰੀ, ਰੇਡਰ, ਪੀਜੀ, ਸਾਰੇ ਗਾਣੇ ਇੱਕ ਗਾਣੇ 10-10 ਗਾਣੇ ਹਿੱਟ ਹੁੰਦੇ ਰਹੇ ਨੇ। ਸੋ ਇਹ ਗਾਣੇ ਚੱਲੀ ਜਾਂਦੇ ਨੇ।
ਕੀ ਮਹਿਸੂਸ ਕਰਦੇ ਹੋ ਵੀ ਉਸ ਦੇ 'ਚ ਕੀ ਫਰਕ ਨਜ਼ਰ ਆਉਂਦਾ ਔਰ ਕਿੱਦਾਂ ਦਾ ਤੁਹਾਨੂੰ ਲੱਗਦਾ ਹੈ ਇਸ ਲਾਈਨ 'ਚ ਆ ਕੇ?
ਜਿਹੜਾ ਕੈਸਟ ਵਾਲਾ ਯੁੱਗ ਸੀ, ਸਾਨੂੰ ਸੌਖਾ ਲੱਗਦਾ ਸੀ। ਉਹ ਉਹੀ ਹੈ ਨਾ, ਜਿੱਥੇ ਤੁਸੀਂ ਰਹਿਣਾ ਸਹਿਣਾ ਤੁਹਾਡਾ ਹੋ ਜਾਂਦਾ, ਜਿੱਥੇ ਜੇ ਤੁਸੀਂ ਵਿਚਰਨ ਲੱਗ ਜਾਂਦੇ ਹੋ, ਜਿਹੜੇ ਕੰਮ 'ਚ ਤੁਸੀਂ ਪਰਫੈਕਟ ਹੋ ਜਾਂਦੇ ਹੋ, ਤਾਂ ਤੁਸੀਂ ਉਹ ਕੰਮ ਦੇ ਵਿੱਚ ਸਵਾਦ ਜਿਹਾ ਲੈਣ ਲੱਗ ਜਾਂਦੇ ਹੋ। ਸਾਨੂੰ ਐ ਸੀ ਵੀ ਯਾਰ ਅਸੀਂ ਕੈਸਟ ਬਣਾਉਂਦੇ ਸੀ, ਕ੍ਰੀਏਟ ਕਰਦੇ ਸੀ ਔਰ ਕੰਪਨੀ ਨੂੰ ਦੇ ਦਿੰਦੇ ਸੀ। ਕੰਪਨੀ ਦੀ ਅੱਗੇ ਇਹ ਹੁੰਦਾ ਸੀ ਵੀ ਉਹ ਐਡ ਲਾਉਂਦੀ ਹੈ, ਕਿੱਦਾਂ ਪ੍ਰਮੋਟ ਕਰਦੀ ਹੈ, ਕਿਵੇਂ ਕਰਦੀ ਹੈ। ਸੋ ਅੱਜ ਕੱਲ੍ਹ ਮੇਰੇ ਖਿਆਲ 'ਚ ਜਿਹੜੇ ਮੁੰਡੇ ਨਵੇਂ ਆ, ਉਹ ਇਸ ਗੱਲ 'ਤੇ ਆ ਵੀ ਉਹ ਆਪ ਹੀ ਮੈਨੇਜਮੈਂਟ ਵੀ ਆਪ ਹੀ ਕਰਦੇ ਨੇ, ਉਹ ਪੜ੍ਹੇ ਲਿਖੇ ਨੇ, ਹੈ ਨਾ। ਸਾਨੂੰ ਨਹੀਂ ਪਤਾ ਸੀ ਉਸ ਤਰ੍ਹਾਂ ਦਾ, ਅਤੇ ਉਹਨਾਂ ਨੂੰ ਅੱਜ ਦਾ ਦੌਰ ਸੌਖਾ ਲੱਗਦਾ ਹੋਣਾ, ਸਾਨੂੰ ਔਖਾ ਲੱਗਦਾ ਕਿਉਂਕਿ ਸਾਨੂੰ ਇੱਕ ਚੀਜ਼ 'ਚੋਂ ਬਦਲ ਕੇ ਦੁਬਾਰੇ ਅਸੀਂ ਇੱਧਰ ਨੂੰ ਆਏ ਹਾਂ। ਡਿਜੀਟਲ ਲਈ ਤੁਹਾਨੂੰ ਪੋਸਟ ਪਾਉਣ ਲਈ ਵੀ ਜਾਗਣਾ ਪੈਣਾ, ਫਿਰ ਦੇਖ ਉਹਦੇ 'ਤੇ ਕਿੱਥੇ ਕੀ ਪਾਉਣਾ, ਕਿਵੇਂ ਪਾਉਣਾ। ਉਹ ਜਦੋਂ ਨੂੰ ਕੋਈ ਸਿੱਖਦੇ ਆ, ਕੋਈ ਨਵੀਂ ਚੀਜ਼ ਆ ਜਾਂਦੀ ਹੈ ਕੁਛ ਨਾ ਕੁਛ। ਸੋ ਇਹ ਸਾਡੇ ਲਈ ਔਖਾ ਲੱਗਦਾ, ਪਰ ਅਸੀਂ ਚੱਲੀ ਜਾਂਦੇ ਹਾਂ, ਹੌਲੀ ਹੌਲੀ ਘੜੀਸੀ ਜਾਂਦੇ ਹਾਂ।
ਸਰ, ਫਿਲਮਾਂ ਤਾਂ ਪਹਿਲਾਂ ਵੀ ਬਹੁਤ ਆਈਆਂ ਸੀ, ਪਰ ਛੱਤਰੀ ਫਿਲਮ ਦੇ ਵਿੱਚ ਵੱਖਰਾ ਵੇਖਣ ਨੂੰ ਕੀ ਮਿਲੂਗਾ ਜੀ ਆਪਾਂ ਨੂੰ?
ਮੈਂ ਦੱਸਿਆ ਪਹਿਲਾਂ ਵੀ ਵੱਖਰੀ ਵੱਖਰੀ ਫਿਲਮ ਹੈ ਇਹ ਆਮ ਫਿਲਮਾਂ ਨਾਲੋਂ, ਅਤੇ ਔਰ ਕੰਸੈਪਟ ਥੀਏਟਰ ਦੀ ਫਿਲਮ ਹੈ, ਵੱਡੀ ਗੱਲ ਹੈ। ਇਹ ਥੀਏਟਰ ਦੇ ਕਲਾਕਾਰ ਨੇ ਸਾਰੇ ਇਹਦੇ 'ਚ।
ਕੀ ਇਸ ਜਿਹੜੀ ਫਿਲਮ ਨੂੰ ਪੂਰਾ ਪਰਿਵਾਰ, ਫੈਮਿਲੀ ਬੈਠ ਕੇ ਦੇਖ ਸਕਦੀ ਹੈ?
ਬਿਲਕੁਲ ਬਿਲਕੁਲ ਜੀ, ਮੈਂ ਤਾਂ ਗਾਣੇ ਵੀ ਇੱਦਾਂ ਦੇ ਗਾਏ ਨੇ ਵੀ ਤੁਸੀਂ ਉਹਨਾਂ ਨੂੰ ਸਾਰਿਆਂ ਨੂੰ ਪਰਿਵਾਰ 'ਚ ਸੁਣ ਸਕਦੇ। ਚਾਹੇ ਡਿਊਟ ਸੀ, ਡਿਊਟ ਮੈਂ
ਮੇਰਾ ਰੋਲ
thank you, ਮੈਨੂੰ ਸਾਂਭ ਲਓ।
ਸੁੱਖੀ ਦਾ ਰੋਲ ਹੈ ਇੱਕ।
ਥੋੜਾ ਦੁਬਾਰਾ ਰਿਪੀਟ ਕਰ ਦਿਓ ਪਲੀਜ਼ ਥੋੜ੍ਹਾ।
ਹਾਂਜੀ।
ਹਾਂਜੀ, ਮੂਵੀ ਦੇ ਵਿੱਚ ਮੇਰਾ ਰੋਲ ਕਾਫੀ ਅਹਿਮ ਹੈ ਔਰ ਸੁੱਖੀ ਦਾ ਰੋਲ ਹੈ। ਸੁੱਖੀ ਪਿੰਡਾਂ ਦੀ ਸਿੰਪਲ ਜਿਹੀ ਕੁੜੀ ਹੈ, ਜਿਹੜੀ ਕਿ ਹੀਰੋ ਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਹੈ, ਪਰ ਜਿਹੜਾ ਹੀਰੋ ਦਾ ਸਾਰਾ ਧਿਆਨ ਹੁੰਦਾ ਉਹ ਆਪਣੇ ਕੰਮ ਵੱਲ ਹੁੰਦਾ। ਸੋ ਫਿਲਮ ਦੇ ਵਿੱਚ ਉਹਨਾਂ ਦੋਨਾਂ ਦਾ ਵਿਆਹ ਹੁੰਦਾ ਹੈ ਜਾਂ ਨਹੀਂ, ਇਸ ਵਾਸਤੇ ਤੁਹਾਨੂੰ ਮੂਵੀ ਦੇਖਣੀ ਪੈਣੀ ਹੈ।
ਜਿਸ ਤਰ੍ਹਾਂ
ਇਸ ਫਿਲਮ ਦਾ ਕੋਈ ਗੀਤ ਦੇ ਕੁਝ ਥੋੜਾ ਜਿਹਾ
ਹਾਂਜੀ, ਗੀਤ ਫਿਲਮ ਦੇ ਵਿੱਚ ਹਾਂਜੀ ਇੱਕ Song ਮੈਂ ਗਾਇਆ।
ਗਾਣਾ ਸੁਣਾ ਦਿਓ।
ਮੁੱਕੀ ਨਾ ਬਾਤ ਇਸ਼ਕ ਦੀ, ਲੰਮੀ ਹੋਵੇ ਰਾਤ ਇਸ਼ਕ ਦੀ। ਮੁੱਕੀ ਨਾ ਬਾਤ ਇਸ਼ਕ ਦੀ, ਲੰਮੀ ਹੋਵੇ ਰਾਤ ਇਸ਼ਕ ਦੀ। ਮੁੱਕਣ ਨਾ ਦੇਵੀਂ ਕਿਧਰੇ ਸਾਡੀ ਗੱਲਬਾਤ ਤੂੰ। ਛੱਡੀ ਨਾ ਕਦੇ ਸੋਹਣਿਆ, ਛੱਡੀ ਨਾ ਸਾਥ ਤੂੰ। ਛੱਡੀ ਨਾ ਕਦੇ ਸੋਹਣਿਆ, ਛੱਡੀ ਨਾ ਸਾਥ ਤੂੰ। Thank you ਜੀ।
ਜਿਸ
ਨੌਜਵਾਨਾਂ ਲਈ ਜਾਂ ਨਵੀਂ ਪੀੜ੍ਹੀ ਲਈ ਪ੍ਰੇਰਨਾ ਸਰੋਤ ਕੀ ਹੋਊਗਾ ਤੁਹਾਡੇ?
ਇਹ ਪ੍ਰੇਰਨਾ ਸਰੋਤ ਹੀ ਹੈ ਜੀ ਵੀ ਤੁਸੀਂ ਮੋਟੀਵੇਸ਼ਨ ਕਰਦੇ ਹੋ, ਤੁਸੀਂ ਸੁਪਨਾ ਜੋ ਸੋਚਿਆ, ਤੁਸੀਂ ਮਤਲਬ ਚਾਹੁੰਦੇ ਹੋ ਜੋ ਕਰਨਾ, ਜੋ ਲਾਈਫ ਦੇ ਵਿੱਚ ਤੁਹਾਡੇ ਗੋਲ ਨੇ ਮਿੱਥੇ ਹੋਏ ਨੇ, ਉਹਦੇ ਲਈ ਤੁਹਾਨੂੰ ਆਪਣਾ ਜ਼ਿਆਦਾ ਨੇੜੇ ਹੋ ਗਿਆ।
ਨਹੀਂ, ਬੋਲ ਦਿਓ।
ਅੱਛਾ, ਉਹਦੇ ਲਈ ਤੁਹਾਨੂੰ ਤੁਸੀਂ ਉਹਦੀ ਘਾਲਣਾ ਘਾਲੋ ਔਰ ਉਹ ਤੁਸੀਂ ਜ਼ਰੂਰ ਇੱਕ ਨਾ ਇੱਕ ਦਿਨ ਟਾਈਮ ਲੱਗੂਗਾ, ਮਿਹਨਤ ਕਰੋਗੇ, ਭੁੱਖੇ ਤਿਹਾਏ ਵੀ ਰਹਿਣਾ ਪੈਣਾ, ਰੋਟੀ ਛੱਡਣੀ ਪੈਂਦੀ ਹੈ ਤੇ ਰੋਟੀ ਵਾਸਤੇ। ਗਾਣਾ ਕੰਵਰ ਗਰੇਵਾਲ ਦਾ, ਉਹ ਗਾਣਾ ਪੂਰਾ ਮੈਸੇਜ ਹੀ ਹੈ ਕਿ ਕੀ ਸੀ ਬੋਲ ਉਹਦੇ,
ਛੱਡਿਓ ਨਾ ਦੁਨੀਆ ਸਤਾਊਗੀ ਬੜਾ।
ਦਬਿਓ ਨਾ ਦੁਨੀਆ ਦਬਾਊਗੀ ਬੜਾ, ਸੁੱਟਣੇ ਨੀ ਥੱਲੇ ਜ਼ੋਰ ਲਾਊਗੀ ਬੜਾ। ਮੁੱਖ ਤੇ ਉਦਾਸੀ ਕਦੇ ਆਉਣ ਨਹੀਂ ਓ ਦੇਣੀ, ਦੰਦ ਦੁਨੀਆ ਜੇ ਕੱਢੇ। ਮੰਜ਼ਲਾਂ ਤਾਂ ਚੁੰਮਦੀਆਂ ਪੈਰ ਆਣ ਕੇ ਉਹ ਬੰਦਾ ਮਿਹਨਤ ਨਾ ਛੱਡੇ। ਮੰਜ਼ਲਾਂ ਤਾਂ ਚੁੰਮਦੀਆਂ ਪੈਰ ਆਣ ਕੇ ਉਹ ਬੰਦਾ ਮਿਹਨਤ ਨਾ ਛੱਡੇ। ਆਹੀ ਮੈਸੇਜ ਹੈ।
ਰੀਲ ਟੂ ਚਿੱਪ ਜਾਂ ਹੋਰ?
ਉਹ ਤਾਂ ਆਪਣੇ ਗਾਣਿਆਂ ਦੇ ਵਿੱਚੋਂ ਜਿੱਦਾਂ ਸਾਰੇ ਗੀਤ ਵਧੀਆ ਲੱਗਦੇ ਨੇ, ਕਿਉਂਕਿ ਜਦੋਂ ਤੁਸੀਂ ਮਿਹਨਤ ਕਰਦੇ ਹੋ ਉਹਨੂੰ ਪਹਿਲਾਂ ਕਰਦੇ ਹੋ, ਪਰ ਸਾਰੇ ਸਤਿਕਾਰ ਬਜ਼ੁਰਗਾਂ ਤੋਂ ਲੈ ਕੇ ਰੀਲ ਟੂ ਚਿੱਪ, ਗੁੱਡੀਆਂ ਫੋੜਦੀਆਂ ਔਰ ਜਿਹੜਾ ਹੁਣ ਨਵਾਂ ਗਾਣਾ ਆਇਆ ਸਾਡਾ ਚਿੱਟਾ ਧੂੰਆਂ, ਸੋ ਸਾਰੇ ਗੀਤ ਪਿਆਰ ਕਰ ਜਦ, ਕਿਉਂਕਿ ਮੈਨੂੰ ਪਤਾ ਉੱਥੇ ਤਾਂ ਲੱਗਦਾ ਵਿਊ ਆ ਤਾਂ ਨਹੀਂ ਸਾਡੇ ਗਾਣਿਆਂ ਦੇ ਬਾਹਲੇ ਹੁੰਦੇ ਅੱਜ ਕੱਲ੍ਹ ਦੇ, ਜਿਹੜੇ ਹੁਣ ਚੱਲਦਾ ਨਾ ਚੰਮ, ਪਰ ਸਾਨੂੰ ਪਤਾ ਉੱਥੇ ਲੱਗਦਾ ਜਦੋਂ ਅਸੀਂ ਸਟੇਜ 'ਤੇ ਜਾਂਦੇ ਹਾਂ ਤੇ ਬੰਦਾ ਕਹਿੰਦਾ ਯਾਰ ਆਹ ਗਾਣਾ ਸੁਣਾ ਦੇ ਬਸ ਫਿਰ
ਜੀ ਜੀ ਦਰਸ਼ਕਾਂ ਦੀ ਗੱਲ ਕਰ ਰਹੇ, ਦਰਸ਼ਕਾਂ ਨੇ ਕਿਹੜੇ ਪਸੰਦ ਕੀਤੇ ਆ?
ਤੁਹਾਡਾ ਕੋਈ ਡਿਊਟ?
ਹਨਾ।
ਬਰਾੜ ਸਾਹਿਬ, ਤੁਸੀਂ ਵੀ ਹੋ ਫਿਲਮ ਇੰਡਸਟਰੀ?
ਹਾਂਜੀ,
ਆਪਾਂ ਨਹੀਂ ਹਲੇ
ਤੁਸੀਂ ਨਹੀਂ? ਅੱਛਾ,
ਭੁੱਲਰ ਸਾਹਿਬ ਨੇ, ਹਰਿੰਦਰ ਭੁੱਲਰ ਜੀ ਦਾ।
ਭੁੱਲਰ ਸਾਹਿਬ, ਤੁਸੀਂ ਦੱਸ ਦਿਓ
ਇੱਧਰ ਆਓ
ਹਾਂਜੀ ਹਾਂਜੀ ਹਾਂਜੀ, ਹਾਂ ਭੁੱਲਰ ਸਾਹਿਬ ਜੀ ਨੂੰ, ਹਰਿੰਦਰ ਭੁੱਲਰ ਜੀ
ਵੱਖਰਾ ਕੀ ਹੈ ਤੁਸੀਂ ਤਾਂ ਬਹੁਤ ਸਾਨੂੰ।
ਹੁਣ ਤੱਕ ਵੈਸੇ ਜਿੰਨਾ ਕੁਛ ਇਹਨਾਂ ਨੇ ਦੱਸਤਾ, ਸਾਰਾ ਕੁਝ ਵੱਖਰਾ ਹੀ ਸੀਗਾ।
ਬਿਲਕੁਲ। ਹਾਂਜੀ
ਇੱਕ ਸਭ ਤੋਂ ਵੱਖਰੀ ਗੱਲ ਹੈ ਕਿ ਇਸ ਫਿਲਮ ਦਾ ਨਾਂ ਛਤਰੀ ਨਾਮ ਹੀ ਕਿਉਂ ਰੱਖਿਆ ਗਿਆ ਜੀ?
ਹਾਂਜੀ, ਛਤਰੀ ਇੱਕ ਸਿੰਬਲ ਹੈ ਤੁਹਾਡੇ ਗੋਲ ਦਾ। ਉਹਦਾ ਫਿਲਮ ਦੇ ਵਿੱਚ ਜਿਹੜਾ ਹੀਰੋ ਆ, ਉਹ ਕਿਤੇ ਸ਼ੂਟਿੰਗ ਜਦੋਂ ਹੀਰੋ ਆਉਂਦਾ, ਭੱਜ ਕੇ ਆਉਂਦਾ ਇੱਕ ਛਤਰੀ ਵਾਲਾ, ਉਹਦੇ ਤੇ ਛਤਰੀ ਤਾਣ ਦਿੰਦਾ। ਫਿਲਮਾਂ 'ਚ ਤੁਸੀਂ ਦੇਖਦੇ ਹੋਵੋਗੇ ਸ਼ੂਟਿੰਗ 'ਤੇ ਹੀਰੋ ਹੀਰੋਇਨ ਤੇ ਛਤਰੀ ਤਾਣ ਦਿੰਦੇ ਆ। ਤਾਂ ਉਹ ਪੁੱਛਦਾ ਆਪਣੇ ਸਾਥੀ ਨੂੰ ਵੀ ਯਾਰ ਇਹ ਛਤਰੀ ਇਹਦੇ ਤੇ ਕਿਉਂ ਪਾਉਂ? ਕਹਿੰਦਾ ਵੀ ਇਹ ਹੀਰੋ ਹੈ ਤੇ ਹੀਰੋ ਤੇ ਛਤਰੀ ਦਿੰਦੇ ਹੀ ਹੁੰਦੇ। ਤੇ ਫਿਰ ਉਹ ਸੋਚਦਾ ਵੀ ਯਾਰ ਬਈ ਆਪਣੇ ਤੇ ਕਦੋਂ ਇਹ ਛਤਰੀ ਆਊਗੀ? ਕਹਿੰਦਾ ਐਡੀ ਕਿਹੜੀ ਗੱਲ, ਆਪਾਂ ਹੁਣੇ ਲਿਆ ਦਿੰਦੇ ਹਾਂ। ਉਹ ਜੁਗਾੜ ਜੇ ਲਾ ਕੇ ਇੱਕ ਛਤਰੀ ਲਿਆਉਣ ਦੀ ਕੋਸ਼ਿਸ਼ ਕਰਦਾ, ਫੋਟੋ ਖਿੱਚਣ ਲੱਗਦੇ ਛਤਰੀ ਨਾਲ, ਵਿਚਾਰਾ ਨੂੰ ਛਤਰੀ ਵਾਲੇ ਪਾਸੇ ਹੋ ਜਾਂਦਾ।
ਜੀ।
ਫਿਰ ਉਹ ਬੰਦਾ ਥੋੜ੍ਹਾ ਦਿਲ 'ਤੇ ਲਾ ਜਾਂਦਾ, ਕਹਿੰਦਾ ਬਈ ਵੀ ਐ ਨਹੀਂ ਹੁੰਦੇ, ਮਿਹਨਤ ਦੇ ਸਿਰ 'ਤੇ ਛਤਰੀ ਸਿਰ 'ਤੇ ਹਾਸਲ ਕਰਨੀ ਹੈ, ਜੁਗਾੜਾਂ ਨਾਲ, ਯਾਨੀ ਕਿ ਲਾਈਫ ਦੇ ਵਿੱਚ ਸ਼ਾਰਟਕਟਸ ਦੇ ਨਾਲ ਆਪਣੀ ਸਕਸੈਸ ਨਹੀਂ ਲੈਣੀ, ਆਪਣੀ ਕੈਲੀਬਰ ਦੇ ਆਧਾਰ 'ਤੇ ਜੋ ਸਾਨੂੰ ਮਿਲੂਗਾ, ਜੋ ਮੇਰਾ ਏਮ ਹੈ ਮੈਂ ਉਹਨੂੰ ਲੈਣਾ। ਤੋ ਹਰ ਫਿਲਮ ਦੇ ਵਿੱਚ ਤੁਸੀਂ ਕਾਫੀ ਸਾਰੇ ਵਿਸ਼ਿਆਂ ਨੂੰ ਇਨਕਲੂਡ ਨਹੀਂ ਕਰ ਸਕਦੇ, ਕਿਉਂਕਿ ਫਿਲਮ ਦਾ ਪਿੱਲਰ ਜਿਹੜਾ ਥੀਮ ਹੁੰਦਾ ਉਹ ਇੱਕ ਹੀ ਹੁੰਦਾ। ਇਸ ਫਿਲਮ ਦਾ ਜਿਹੜਾ ਪਿੱਲਰ ਥੀਮ ਹੈ, ਮੇਨ ਥੀਮ ਹੈ, ਉਹ ਇਹੀ ਹੈ ਕਿ ਜੇ ਤੁਸੀਂ ਆਪਣੇ ਸੁਪਨੇ ਨੂੰ ਪੂਰਾ ਕਰਨਾ ਚਾਹੁੰਦੇ ਹੋ ਤਾਂ ਉਹਨੂੰ ਪੂਰੀ ਲਗਨ ਅਤੇ ਮਿਹਨਤ ਦੇ ਨਾਲ ਇਕਜੁੱਟ ਹੋ ਕੇ, ਇੱਕ ਮਨ ਹੋ ਕੇ ਮਿਹਨਤ ਕਰੋ ਅਤੇ ਉਸ ਗੋਲ ਨੂੰ ਤੁਸੀਂ ਅਚੀਵ ਇੱਕ ਨਾ ਇੱਕ ਦਿਨ ਜ਼ਰੂਰ ਕਰੋਗੇ। ਇਹਦੇ ਵਿੱਚ ਦੱਸਿਆ ਵੀ ਲਾਈਫ ਦਾ ਕੋਈ ਸ਼ਾਰਟਕਟ ਨਹੀਂ ਸਕਸੈਸ ਦਾ। ਸ਼ਾਰਟਕਟ ਦੇ ਆਧਾਰ 'ਤੇ ਉਹ ਛਤਰੀ ਲੈਣਾ ਚਾਹੁੰਦਾ, ਪਰ ਫਿਰ ਉਹਨੂੰ ਰਿਅਲਾਈਜ਼ ਹੁੰਦਾ ਕਿ ਇਹ ਤਾਂ ਫਿਰ ਬਣਾਉਟੀ ਹੋ ਗਈ ਨਾ, ਮੈਂ ਫੋਟੋ ਖਿਚਾ ਲਈ ਕਿਸੇ ਨਾਲ, ਉਹ ਪਰਮਾਨੈਂਟਲੀ ਤਾਂ ਨਹੀਂ ਨਾ ਮੇਰੇ ਉੱਪਰ ਰਹੀ। ਤਾਂ ਇਹ ਇਸ ਦਾ ਮੇਨ ਥੀਮ ਹੈ
ਇਹ ਟ੍ਰੇਲਰ ਤੋਂ ਵੀ ਹੈ ਨਾ ਇਹ ਛਤਰੀ ਵਾਲੀ ਗੱਲ।
ਜੀ।
ਹਾਂਜੀ, ਇਹ ਜੱਗੀ ਜਗਾੜੀ ਦਾ ਬਾਈ ਦਾ ਕਰੈਕਟਰ ਹੈ, ਮੈਂ ਉਹਦੇ ਬਾਰੇ ਕੁਝ ਦੱਸੋ। ਜੱਗੀ ਜਗਾੜੀ ਕਰੈਕਟਰ ਹੈ ਬਾਈ ਦਾ, ਬੜਾ ਫਿਲਮਾਂ 'ਚ ਇਹ ਇਹਨੂੰ ਪਤਾ ਠੀਕ ਹੈ।
ਹਾਂ, ਫਿਲਮ 'ਚ ਐਕਚੁਅਲ 'ਚ ਫਿਲਮ ਦੇ ਵਿੱਚ ਵੀ ਇੱਕ ਫਿਲਮ ਬਣਦੀ ਹੈ, ਕਿਉਂਕਿ ਫਿਲਮ ਦਾ ਨਾਮ ਸਾਡੀ ਛਤਰੀ, ਉਹਦੇ ਵਿੱਚ ਇੱਕ ਹੋਰ ਫਿਲਮ ਸ਼ੂਟ ਹੋ ਰਹੀ ਸੀ ਜਿਹਦੇ 'ਚ ਇਹਦਾ ਏਮ ਹੁੰਦਾ ਵੀ ਫਿਲਮ, ਕਿਉਂਕਿ ਥੀਏਟਰ ਤੋਂ ਫਿਲਮਾਂ 'ਚ ਆਉਣਾ ਚਾਹੁੰਦੇ ਅਤੇ ਫਿਲਮਾਂ 'ਚ ਆਉਂਦੇ, ਅਤੇ ਉਹ ਮੈਂ ਆਲਰੇਡੀ ਪਹਿਲਾਂ ਫਿਲਮਾਂ 'ਚ ਠੀਕ ਠਾਕ ਕੰਮ ਕਰ ਰਿਹਾ ਹੁੰਦਾ ਅਕੋਰਡਿੰਗ ਟੂ ਸਕ੍ਰਿਪਟ।
ਤਾਂ ਫਿਰ ਮੈਂ ਰੈਫਰੈਂਸ ਤੇ, ਇਹਦਾ ਇੱਕ ਦੋਸਤ ਆ, ਉਹਦੇ ਮੈਂ ਭੂਆ ਦਾ ਮੁੰਡਾ, ਤੇ ਮੇਰੇ ਉਹਦੇ ਰੈਫਰੈਂਸ ਤੇ ਮੈਨੂੰ ਮਿਲਦੇ ਆ, ਤੇ ਮੈਂ ਵੀ ਆ ਜਾ, ਤੇਰੀ ਸੈਟਿੰਗ ਕਰਾ ਦਿੰਦਾ। ਤਾਂ ਫਿਰ ਮੈਨੂੰ ਸਾਰੀਆਂ ਗੱਲਾਂ ਬਾਤਾਂ ਮੈਂ ਦੱਸਦਾ ਵੀ ਸ਼ਾਰਟ ਟਾਈਮ ਵੀ ਸਕਸੈਸ ਸ਼ਾਰਟ ਟਾਈਮ ਮਿਲ ਜੇ, ਵਿਖਾਵੇ ਵਾਲੀ ਵੀ ਸਾਨੂੰ ਦਿਸਣ ਲੱਗ ਜੇ। ਮੈਨੂੰ ਇਸ ਤਰ੍ਹਾਂ ਹੀ ਕੰਪੇਅਰ ਕਰ ਸਕਦਾ ਕਿ ਕਈ ਵਾਰੀ ਅਸੀਂ ਜਿਵੇਂ ਆਪਣੇ ਆਪਾਂ ਕਹਿੰਦੇ ਨਾ ਵੀ ਗਾਣੇ ਦੇ ਫਲਾਨੇ ਵਿਊ ਹੋ ਗਏ, ਢਿਮਕੇ ਵਿਊ ਹੋ ਗਏ, 2 ਮਿਲੀਅਨ, 4 ਮਿਲੀਅਨ ਹੋ ਗਏ, ਕਈ ਵਾਰੀ ਉਹ ਵਿਖਾਵੇ ਦੇ ਵਿਊ ਰਹਿ ਜਾਂਦੇ, ਲੋਕਾਂ ਤੱਕ ਉਹ ਗੱਲ ਪਹੁੰਚੀ ਨਹੀਂ ਹੁੰਦੀ। ਸੇਮ ਐਜ਼ ਇਹਦੇ 'ਚ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਸਫਲਤਾ ਹੈ ਜਾਂ ਤੁਹਾਡਾ ਏਮ ਹੈ, ਉਹਦੇ ਸ਼ਾਰਟਕਟਸ ਜਿਹੜੇ ਨੇ ਉਹ ਠੀਕ ਨਹੀਂ ਹੁੰਦੇ। ਉਹ ਫॉर the time ਵੀ ਤੁਹਾਨੂੰ ਖੁਸ਼ੀ ਦਿੰਦੇ, ਪਰ ਅੰਦਰੋਂ ਤੁਹਾਡੀ ਪ੍ਰਾਪਤੀਆਂ ਦੇ ਵਿੱਚ ਤੁਹਾਨੂੰ ਮਾਣ ਨਹੀਂ ਮਹਿਸੂਸ ਹੁੰਦਾ। ਇਹ ਦਾ ਪਾਰਟ ਹੈ ਫਿਲਮ ਦੇ ਪਾਰਟ ਤੋਂ ਪਹਿਲਾਂ ਅਸੀਂ ਪਰਿਵਾਰਕ ਪਾਰਟ ਹੈ, ਕਿਉਂਕਿ ਦੀਪ ਨੇ ਉਦੋਂ ਗਾਉਣਾ ਵੀ ਨਹੀਂ ਸੀ ਸ਼ੁਰੂ ਕੀਤਾ, ਰਜਿੰਦਰਾ ਕਾਲਜ ਪੜ੍ਹਦੇ ਪੁੱਡਾ ਦੇ ਕੁਆਟਰਾਂ 'ਚ ਇਹ ਵੀ ਸਟਰਗਲ ਤੇ ਸੀ, ਨਾਲ ਵਕੀਲਾ ਮਾਨ ਸੀ।
ਜੀ।
ਮੈਂ ਵੀ ਤੋਰੇ ਫੇਰੇ ਤੇ ਹੁੰਦਾ ਸੀ, ਕਦੇ ਝੋਲਾ ਇਹਨਾਂ ਕੋਲ ਰੱਖ ਲੈਣਾ, ਕਦੇ ਬਲਕਾਰ ਸਿੱਧੂ ਹੋਰਾਂ ਦੇ ਘਰੇ ਰੱਖ ਦੇਣਾ। ਤਾਂ ਇਹ ਪਰਿਵਾਰ ਜਦੋਂ ਗਰੋ ਕੀਤਾ, ਸਾਰਿਆਂ ਨੇ ਕੀਤਾ, ਤਾਂ ਬੜੀ ਖੁਸ਼ੀ ਹੁੰਦੀ ਹੈ ਕਿ ਤੁਹਾਡੇ ਨਾਲ ਦੇ ਸੰਗੀ ਸਾਥੀ ਗਰੋ ਕਰ ਰਹੇ ਹੋਣ। ਉਹਨਾਂ ਹੀ ਦਿਨਾਂ ਦੇ ਵਿੱਚ ਇੱਕ ਆਹ ਸਾਥੀ ਸਾਡੇ ਸੀ, ਜਦੋਂ ਸਾਡੀਆਂ ਕੋਈ ਨਹੀਂ ਸੀ ਫੋਟੋਆਂ ਖਿੱਚਦਾ ਜਾਂ ਫੋਟੋਆਂ ਖਿਚਾਉਣ ਨੂੰ ਪੈਸੇ ਬੜੇ ਲੱਗਦੇ ਸੀ, ਫਿਰ ਅਸੀਂ ਸੋਚਦੇ ਸੀ ਵੀ ਮੁਫਤ ਵਾਲੀਆਂ ਫੋਟੋਆਂ ਕੌਣ ਵਧੀਆ ਖਿੱਚੂਗਾ। ਤੇ ਫਿਰ ਉਸ ਤੋਂ ਬਾਅਦ ਵਿੱਕੀ ਬਾਈ ਨੇ ਸਟਰਗਲ ਦੇ
ਨਾਲੇ ਮੁਫਤ ਵਾਲੀਆਂ, ਨਾਲੇ ਵਧੀਆ।
ਦੀਪ ਮਤਲਬ ਵੀ ਜਦੋਂ ਗਾਉਣ ਲੱਗਿਆ ਮੇਰੇ ਨਾਲ ਪਹਿਲੇ ਦਿਨੋਂ ਹੀ, ਹਰਿੰਦਰ ਭਾਜੀ ਹੋਣ, ਕੁਲਵਿੰਦਰ ਭਾਜੀ ਹੋਣ, ਹਰਿੰਦਰ ਸੰਧੂ ਹੋਵੇ, ਜਿਵੇਂ ਹੁਣ ਨਵਾਂ ਮੁੰਡਿਆਂ ਚੋਂ ਚੰਦਰਾ ਆ ਜੀ।
ਜੀ।
ਚੰਦਰਾ ਜਿੱਦਣ ਸ਼ੁਰੂ ਹੋਇਆ ਸਾਡੇ ਕੋਲ ਹੀ ਹੋਇਆ, ਔਰ ਚੰਦਰਾ ਪਹਿਲਾਂ ਫੋਟੋਗ੍ਰਾਫੀ ਕਰਦਾ ਰਿਹਾ ਮੇਰੇ ਕੋਲ, ਤੇ ਹੁਣ ਪ੍ਰਮਾਤਮਾ ਨੇ ਉਹਨੂੰ ਵੀ ਤਰੱਕੀ ਦਿੱਤੀ ਹੈ।
ਹੂੰ। ਜੀ। ਹੂੰ।
ਅਸੀਂ ਮਤਲਬ ਇਕੱਠੇ ਜੁੜੇ ਹੋਏ ਇੱਕ ਪਰਿਵਾਰ ਹੈ, ਚਾਹੇ ਸਾਡਾ ਮੇਰੇ ਘਰ ਦਾ ਕੋਈ ਫੰਕਸ਼ਨ ਹੋਵੇ ਜਾਂ ਦੀਪ ਦਾ ਹੋਵੇ ਜਾਂ ਹਰਿੰਦਰ ਦਾ ਹੋਵੇ ਜਾਂ ਕੁਲਵਿੰਦਰ ਭਾਈ ਦਾ ਹੋਵੇ, ਮਤਲਬ ਸਾਨੂੰ ਕਿਸੇ ਨੂੰ ਛੋਟੇ ਜਿਹੇ ਸੁਨੇਹੇ ਤੇ ਅਸੀਂ ਸਾਰੇ ਪਹੁੰਚਦੇ ਹਾਂ। ਸਾਰੇ ਆਰਟਿਸਟ ਮੇਰੇ ਨਾਲ ਜੁੜੇ ਹੋਏ ਆ, ਤਕਰੀਬਨ ਪੰਜਾਬ ਦੇ 80% ਸਿੰਗਰ ਦਾ ਮੇਰੇ ਨਾਲ ਹੈ। ਸਭ ਦੀਆਂ ਵੈਡਿੰਗਾਂ ਮੈਂ ਸ਼ੂਟ ਕੀਤੀਆਂ, ਦੀਪ ਦੀਆਂ ਵੀ, ਹਰਿੰਦਰ ਦੀ, ਕੁਲਵਿੰਦਰ ਭਾਈ ਦੀ ਹੁਣ ਬੇਟੀ ਦੀ ਵੈਡਿੰਗ ਹੈ ਜਾਂ ਜੱਸੀ ਭਾਈ ਦੀ ਹੈ।
ਵਿਆਹ ਬਿਲਕੁਲ।
ਸਾਰਾ ਮਤਲਬ ਇੱਕ ਸਾਡਾ ਫੈਮਿਲੀ ਮੈਟਰ ਬਣ ਚੁੱਕਿਆ ਹੈ।
ਸਾਡੀ ਐਲਬਮ ਗਵਾ ਗਈ, ਦੁਬਾਰਾ ਦੇਖ
ਹਾਂ,
ਦੁਬਾਰਾ ਵੀ
ਵਿਆਹ ਦੀ ਐਲਬਮ ਗਵਾ ਦੀ।
ਇਹ ਪਹਿਲਾ ਬੰਦਾ ਜਿਹੜਾ ਵਿਆਹ ਦੀ ਐਲਬਮ ਦੁਬਾਰਾ ਵੇਖਣੀ ਚਾਹੁੰਦਾ ਹੈ।
ਇਹ ਹੋਵੇ ਨਾ ਹੋਵੇ ਬੰਦਾ, ਪਰ ਸਮਾਨ ਹਾਜ਼ਰ ਹੁੰਦਾ ਸੀ।
ਮਤਲਬ ਇਹ ਸਾਡੀ ਹੁਣ ਫੈਮਿਲੀ ਹੈ, ਇਹ ਸਾਡੀ ਫੈਮਿਲੀ ਹੈ।
Thank you ਇਹਨਾਂ ਦਾ ਇਸ ਗੱਲ
ਜਿਹੜੇ ਦਰਸ਼ਕ ਤੁਹਾਨੂੰ ਇਸ ਚੈਨਲ ਰਾਹੀਂ ਸੁਣ ਰਹੇ ਆ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਕਿ ਜੋ ਥੀਏਟਰ ਦੇ ਵਿੱਚ ਪਹੁੰਚਣ?
ਜੀ। ਇਹ ਫਿਲਮ ਥੀਏਟਰ 'ਚ ਨਹੀਂ ਲੱਗਣੀ, ਇਹ ਫਿਲਮ ਚੌਪਾਲ ਦੀ ਐਪ ਡਾਊਨਲੋਡ ਕਰਨੀ ਹੈ।
ਥੀਏਟਰ 'ਚ ਨਹੀਂ, ਚੌਪਾਲ ਦੀ ਹੈ।
ਅਸੀਂ ਦਰਸ਼ਕਾਂ ਦੀ ਪੂਰੀ ਇਸ ਗੱਲ ਦਾ ਖਿਆਲ ਰੱਖਿਆ ਵੀ ਠੰਡ ਦੇ ਵਿੱਚ ਐਵੇਂ ਤੰਗ ਨਾ ਹੋਣ, ਠੀਕ ਹੈ? ਠੰਡ ਬਹੁਤ ਜ਼ਿਆਦਾ ਹੈ ਔਰ ਰਜਾਈਆਂ 'ਚ ਬੈਠੋ, ਫਿਲਮ ਦੇਖੋ ਔਰ ਬੱਚਿਆਂ ਦੇ ਨਾਲ ਦੇਖੋ, ਪਰਿਵਾਰ ਨਾਲ ਦੇਖੋ। ਕਈ ਫਿਲਮਾਂ ਜਿਹੜੇ ਸੈਟਲਾਈਟ OTT platform ਨੇ, ਉੱਥੇ ਇੱਦਾਂ ਦੀਆਂ ਹੁੰਦੀਆਂ ਨੇ ਕਿ ਪਹਿਲਾਂ ਆਪ ਦੇਖਣੀਆਂ ਪੈਂਦੀਆਂ ਨੇ, ਫਿਰ ਬੰਦਾ ਸੋਚਦਾ ਯਾਰ ਪਰਿਵਾਰ ਨੂੰ ਦਿਖਾਈਏ, ਹੈ ਨਾ? ਪਰ ਇਸ ਫਿਲਮ 'ਚ ਕੁਛ ਵੀ ਇੱਦਾਂ ਦਾ ਨਹੀਂ ਹੈਗਾ। ਔਰ ਉਸ 'ਤੇ ਜਿਹੜਾ ਚੌਪਾਲ ਦੀ ਐਪ ਹੈ ਇਹ, ਉਹਦੇ 'ਤੇ ਹੋਰ ਬਹੁਤ ਸੋਹਣੀਆਂ ਸਾਰੀਆਂ ਵੱਡੀਆਂ ਵੱਡੀਆਂ ਫਿਲਮਾਂ ਜਿੰਨੀਆਂ ਵੀ ਹੈਗੀਆਂ ਨੇ, ਥੋੜ੍ਹੇ ਜਿਹੇ ਪੈਸੇ ਲੱਗਦੇ ਨੇ, ਮੈਨੂੰ ਲੱਗਦਾ 100-150 ਰੁਪਏ ਸਾਲ ਦਾ।
600 ਰੁਪਈਆ ਪਰ ਈਅਰ, ਯਾਨੀ ਕਿ 2 ਰੁਪਏ ਤੋਂ ਵੀ ਘੱਟ ਪੈਸੇ ਇੱਕ ਦਿਨ ਦੇ।
ਤੇ ਉਹਨੂੰ ਡਾਊਨਲੋਡ ਕਰਕੇ ਤੇ ਹੋਰ ਫਿਲਮਾਂ ਨੇ, ਪੰਜਾਬੀ ਦੀਆਂ ਫਿਲਮਾਂ ਨੇ।
ਠੀਕ ਹੈ ਜੀ, 50 ਰੁਪਏ ਮਹੀਨਾ।
ਔਰ ਮੈਂ ਤਾਂ ਬਸ ਇਹੀ ਚਾਹੁੰਦਾ ਕਿ ਪੰਜਾਬੀ ਤੋਂ ਬੱਚੇ ਜਿਵੇਂ ਦੂਰ ਹੋ ਰਹੇ ਨੇ, ਪੰਜਾਬੀ ਮਾਂ ਬੋਲੀ ਦੇ ਨਾਲ ਜੋੜ ਕੇ ਰੱਖੋ, ਪੰਜਾਬੀ ਕਲਚਰ ਨਾਲ। ਸਾਡੀਆਂ ਫਿਲਮਾਂ ਦੇ ਵਿੱਚ ਪੰਜਾਬੀ ਕਲਚਰ ਦਿਖਾਇਆ ਜਾਂਦਾ ਹੈ ਨਾ, ਚਾਹੇ ਉਹ ਕਿ ਵਿਆਹ ਦੇ ਰੂਪ 'ਚ ਹੈ, ਚਾਹੇ ਉਹ
ਇਹ ਫਿਲਮ ਦੇ ਵਿੱਚ ਬਾਈ ਦੀਪ ਦੀ ਸਕਰੀਨ ਪਲੇ ਲਿਖਿਆ ਹੋਇਆ ਤੇ ਡਾਇਲਾਗ ਇਹਨਾਂ ਦੇ ਲਿਖੇ ਹੋਏ ਆ। ਇਹਨਾਂ ਨੇ ਸਪੈਸ਼ਲੀ ਮੇਰੇ ਵਾਸਤੇ ਡਾਇਲਾਗ ਲਿਖੇ, ਕਹਿੰਦੇ ਵੀ ਤੇਰਾ ਵੈਸੇ ਤਾਂ ਜ਼ਿੰਦਗੀ 'ਚ ਵਿਆਹ ਨਹੀਂ ਹੋਇਆ, ਫਿਲਮ 'ਚ ਤੇਰਾ ਵਿਆਹ ਕਰਦੇ ਆ। ਮੈਨੂੰ ਫੋਨ ਆਇਆ, ਮੈਂ ਕਿਹਾ ਚੱਲ ਇਸ ਗੱਲ ਦੀ ਖੁਸ਼ੀ ਹੈ, ਫਿਲਮ 'ਚ ਕੀਤਾ ਨਾ। ਫਿਲਮ ਦੇ ਵਿੱਚ ਡਾਇਰੈਕਟਰ ਸਾਡੇ ਸੋਨੀ ਧਾਲੀਵਾਲ ਜੀ ਆ ਤੇ ਦੀਪ ਪਿੰਡ ਤੋਂ ਸ਼ਹਿਰ ਦੇ ਵਿੱਚ ਜਾਂਦਾ ਸੰਘਰਸ਼ ਕਰਨ ਲਈ ਤੇ ਇੱਕ ਕਿਰਾਏ ਤੇ ਕਮਰਾ ਲੈਂਦਾ। ਉਹ ਮੈਂ ਮਕਾਨ ਮਾਲਕ ਵਿਖਾਇਆ, ਪਰ ਹੈ ਨਾਂ ਦਾ ਹੀ ਮਾਲਕ, ਉੱਥੇ ਜਨਾਨੀ ਤੋਂ ਡਰਦਾ ਰਹਿੰਦਾ। ਇਦਾਂ ਦਾ ਕਰੈਕਟਰ ਆ ਮੇਰਾ ਜੀ।
ਨਹੀਂ, ਜਨਾਨੀ ਦੇ ਮਾਲਕ ਤਾਂ ਹੈਗੇ।
ਜਨਾਨੀ ਦੇ ਮਾਲਕ ਹੈਗੇ ਫਿਲਮ ਦੇ ਵਿੱਚ, ਵੈਸੇ ਨਹੀਂ, ਫਿਲਮ ਦੇ ਵਿੱਚ।
ਫਿਲਮ 'ਚ ਹੀ ਹੈ। ਤੇ ਜਦੋਂ ਅਸੀਂ ਨਾ ਉਹ ਕਰਨ ਲੱਗੇ, ਫਿਲਮ ਦਾ ਸੈਟਅਪ ਕਰਨ ਲੱਗੇ, ਮਤਲਬ ਮੇਨ ਜਿਹੜਾ ਰੂਮ ਅਸੀਂ ਦਿਖਾਉਣਾ ਸੀਗਾ, ਤੇ ਇਹ ਵਕੀਲੇ ਨੇ ਥੀਏਟਰ ਬਹੁਤ ਕੀਤਾ ਮੇਰੇ ਤੋਂ ਵੀ ਜ਼ਿਆਦਾ, ਇਹਨੇ ਸਾਰੀ ਉਮਰ ਲੰਘ ਗਈ, ਮੈਨੂੰ ਲੱਗਦਾ 40 45 50 55 ਸਾਲ ਹੀ ਹੋ ਗਏ
ਬਸ ਜਿੰਨੇ ਹੋ ਗਏ ਚਲੋ।
ਥੀਏਟਰ ਨਾਲ ਜੁੜੇ ਹੋਏ ਨੂੰ, ਹਨਾ।
ਇਕੱਠੇ ਹੋਏ ਆ। ਮੇਰੇ ਛੋਟੇ ਵੀਰ ਦੀਪ ਢਿੱਲੋ, ਜੈਸਮੀਨ ਜੱਸੀ, ਹਰਿੰਦਰ ਭੁੱਲਰ, ਵਕੀਲਾ ਮਾਨ, ਇਹਨਾਂ ਨੇ ਬਹੁਤ ਤਰੱਦਦ ਕਰਕੇ ਬਹੁਤ ਮਿਹਨਤ ਨਾਲ ਫਿਲਮ ਜਿਹੜੀ ਬਣਾਈ ਛੱਤਰੀ, ਉਹਦੀ ਪ੍ਰਮੋਸ਼ਨ ਵਾਸਤੇ ਇਕੱਠੇ ਹੋਏ ਹਾਂ। ਮੈਂ ਤੁਹਾਡੇ ਸਭ ਨਾਲ ਰਲ ਕੇ ਦੁਆ ਕਰਦਾ ਵੀ ਇਹਨੂੰ ਬਹੁਤ ਜ਼ਿਆਦਾ ਸਫਲਤਾ ਮਿਲੇ, ਹਰ ਘਰ ਘਰ ਪਹੁੰਚੇ, ਹਰ ਦਿਮਾਗ ਦੇ ਵਿੱਚ, ਹਰ ਦਿਲ ਵਿੱਚ ਪਹੁੰਚੇ। ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਅਤੇ ਮਿਹਨਤ ਦਾ ਮੁੱਲ ਮਿਲਣਾ ਚਾਹੀਦਾ। ਇਹੋ ਜਿਹੀ ਪਿਰਤ ਜਿਹੜੀ ਇਹਨਾਂ ਨੇ ਪਾਈ ਹੈ ਵੀ ਕੋਈ ਕੰਮ ਨੂੰ ਸਿਰੇ ਲਾਉਣ ਵਾਸਤੇ ਇਕੱਲੀ ਲਗਨ ਦੀ ਨਹੀਂ, ਮੈਂ ਸਮਝਦਾ ਵੀ ਜਨੂੰਨ ਤੋਂ ਬਿਨਾਂ ਨਹੀਂ ਕੋਈ ਗੱਲ ਸਿਰੇ ਲੱਗਦੀ। ਜੇ ਜਨੂੰਨ ਦੀ ਪੱਧਰ ਤੱਕ ਤੁਸੀਂ ਮਿਹਨਤ ਕਰਦੇ ਹੋ ਤਾਂ ਫਿਰ ਕੋਈ ਵੀ ਤੁਹਾਡਾ ਗੋਲ ਆ, ਤੁਸੀਂ ਉਹਨੂੰ ਅਚੀਵ ਕਰ ਸਕਦੇ ਹੋ। ਇਸ ਕਰਕੇ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕ ਹੈ। ਅੱਗੇ ਤੋਂ ਉਮੀਦ ਕਰਦਾ ਵੀ ਹੋਰ ਵੀ ਚੰਗੀਆਂ ਫਿਲਮਾਂ ਬਣਾਉਣਗੇ ਅਤੇ ਲੋਕਾਂ ਦੇ ਦਿਲਾਂ 'ਤੇ ਆਪਣੀ ਗਹਿਰੀ ਛਾਪ ਛੱਡਣਗੇ। ਅੱਗੇ ਚਾਹੁੰਦਾ ਵਿੱਕੀ ਸਾਡਾ ਭਰਾ ਹੈ। ਤੁਸੀਂ ਸਾਰਿਆਂ ਨੇ ਇੱਕ ਕਹਾਵਤ ਸੁਣੀ ਹੋਣੀ ਹੋਵੇ, ਅੜੇ ਥੋੜੇ ਦਾ ਯਾਰ ਦਿਆਲਾ,
ਸਹੀ ਗੱਲ ਹੈ,
ਜਾਂ ਇੱਕ ਕਹਿੰਦਾ ਵੀ ਹਲਕਿਆਂ ਨੂੰ ਤਾਂ ਇਕੱਲੇ ਬੋਤਲੇ ਗੱਲ ਆਉਂਦੇ ਆ। ਬੋਤਲਾ ਇੱਕ ਕਾਸਟ ਦਾ ਨਾਂ ਹੈ, ਇੱਧਰ ਮੁਕਤਸਰ ਵਾਲੇ ਪਾਸੇ ਹੈ। ਜੇ ਕੋਈ ਬੰਦਾ ਹਲਕ ਜੇ ਨਾ ਤੇ ਉਹ ਜੱਫੀ ਪਾ ਕੇ ਤੇ ਮੂੰਹ ਨੂੰ ਮੂੰਹ ਲਾਉਂਦੇ ਆ, ਉਹਦੇ ਨਾਲ ਹਲਕਾ ਦਾ ਅਸਰ ਨਹੀਂ ਹੁੰਦਾ ਉਹਦੇ 'ਤੇ। ਇਹ ਹੈ ਵੀ ਜਿਹੜਾ ਹਲਕਿਆਂ ਦਾ ਵੀ ਇਲਾਜ ਕਰਦਾ ਤੇ ਅੜੇ ਥੋੜੇ ਦਾ ਵੀ ਇਲਾਜ ਕਰਦਾ।
ਸਹੀ ਗੱਲ ਹੈ।
ਵਿਆਹ ਦਾ ਫੰਕਸ਼ਨ ਹੋਵੇ, ਗਾਣੇ ਦੀ ਵੀਡੀਓ ਸ਼ੂਟ ਕਰਨੀ ਹੋਵੇ, ਫੋਟੋਗ੍ਰਾਫੀ ਕਰਾਉਣੀ ਹੋਵੇ, ਵਿੱਕੀ ਨੂੰ ਬਸ ਸਵਾਲ ਨਹੀਂ ਪਾਉਣਾ ਚਾਹੀਦਾ, ਮੂੰਹ ਜਿਆਦੇ ਵੱਲ ਕਰਕੇ ਗਰੀਬ ਜਿਹਾ ਖੜ ਜਾਈਦਾ ਤੇ ਆਪਣੀ ਗੱਲ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।
ਇਹ ਤਾਂ ਗੱਲ ਸਹੀ ਕੀਤੀ ਹੈ ਜੀ ਤੁਸੀਂ, ਬਿਲਕੁਲ।
ਦੀ ਬਦੌਲਤ ਇੰਨੇ ਸੀਨੀਅਰ ਕਲਾਕਾਰਾਂ ਦੇ ਦਰਸ਼ਨ ਹੋਏ, ਤੁਹਾਡੇ ਸਾਰੇ ਵੱਡੇ ਹੈ ਨਾ ਭਰਾਵਾਂ ਦੇ ਦਰਸ਼ਨ ਹੋਏ। ਅਤੇ ਆਪਾਂ ਮੇਨ ਸਬੱਬ ਜਿਹੜਾ ਅੱਜ ਇਕੱਠੇ ਹੋਣ ਦਾ ਹੈ ਨਾ, ਉਹ ਹੈਗਾ ਵੀਰੇ ਹੋਰਾਂ ਦੀ ਜਿਹੜੀ ਮੂਵੀ ਆਈ ਹੈ ਨਾ। ਉਹਨਾਂ ਦੱਸਿਆ ਵੈਸੇ ਮੈਂ ਨਾ, ਮੇਰੇ ਹੈਬਿਟ ਆ, ਮੈਂ ਬਹੁਤ ਘੱਟ ਵੇਖਦਾ ਮੂਵੀਆਂ, ਪਰ ਜਦੋਂ ਕੋਈ ਚੀਜ਼ ਆਪਦੇ ਨਾਲ ਮਿਲਦੀ ਹੋਵੇ, ਹੁਣ ਜਿਹੜੀ ਉਹਨੇ ਸਟੋਰੀ ਸੁਣਾਈ ਆ, ਉਹ ਮੈਨੂੰ ਲੱਗਦਾ ਉਹ ਮੇਰੀ ਆਪਦੀ ਸਟੋਰੀ ਜਿਹੀ ਹੋਈ ਆ, ਹੈ ਨਾ, ਵੀ ਸੁਪਨੇ ਪੂਰੇ ਹੁੰਦੇ ਆ ਬਈ।
ਬਿਲਕੁਲ, ਆਰਟਿਸਟ ਜੀ।
ਜੇ ਇੱਕ ਉਹੀ ਵਿੱਕੀ ਬਾਈ ਦਾ ਕਹਿਣਾ ਨਾ, ਜੇ ਇੱਥੇ ਸ਼ਹਿਰ 'ਚ ਤੁਰਿਆ ਫਿਰਦਾ ਬੰਦਾ ਅੱਜ ਉੱਥੇ ਛਤਰੀਆਂ ਵਾਲੀਆਂ ਸ਼ੂਟਿੰਗਾਂ ਕਰ ਰਹੇ ਆ, ਤਾਂ ਬਾਬਾ ਸੁਪਨੇ ਪੂਰੇ ਕਰਦਾ, ਕਿਸੇ ਦੇ ਵੀ ਪੂਰੇ ਹੋ ਸਕਦੇ। ਮੈਂ ਕਹਿੰਦਾ ਪਰ ਸੱਚੀ ਨੀਅਤ ਨਾਲ ਲੱਗਿਆ ਰਵੇ, ਹੈ ਨਾ ਜੀ, ਅਤੇ ਵਾਹਿਗੁਰੂ 'ਤੇ ਯਕੀਨ ਰੱਖੇ, ਸਭ ਕੁਛ ਹੁੰਦਾ।
ਜੀ।
ਸਾਰਿਆਂ ਨੇ ਬਾਈ ਹੋਰਾਂ ਦੀ ਮੂਵੀ ਜ਼ਰੂਰ ਦੇਖੋ। ਅਤੇ ਹੁਣ ਬਾਈ ਕਰੇ ਨਾ ਗਾਣੇ ਦੀਆਂ ਦੋ ਲਾਈਨਾਂ।
ਜੀ, ਇੱਕ ਤੁਹਾਡਾ ਬਰਾੜ ਜੀ ਗੀਤ ਬਹੁਤ।
ਨਾ ਨਾ ਹਾਲੇ ਮਰਦੀ ਮੈਂ ਤੇਰਾ ਵਿਆਹ ਵੇਖਣਾ ਵੇ, ਮੁਲਕ ਬਾਹਰਲੇ ਜਾਣ ਵਾਲਾ ਤੇਰਾ ਚਾਅ ਵੇਖਣਾ ਵੇ, ਵੇ ਚੰਦਰਿਆ ਤੇਰੀ ਲਿਖਤ ਚੋਂ ਨਿਕਲੀਆਂ ਤੁਕਾਂ ਵਰਗੀਆਂ ਨੇ, ਜੇ ਮਾਵਾਂ ਠੰਡੀਆਂ ਛਾਵਾਂ ਦਾਦੀਆਂ ਰੁੱਖਾਂ ਵਰਗੀਆਂ ਨੇ, ਜੇ ਮਾਵਾਂ ਠੰਡੀਆਂ ਛਾਵਾਂ ਦਾਦੀਆਂ ਰੁੱਖਾਂ ਵਰਗੀਆਂ ਨੇ।
ਵਾਹ, ਗੁੱਡ ਗੁੱਡ
ਕੀ ਬਾਤ, ਕੀ ਬਾਤ।
Good good.
Thank you.
ਕਹਿੰਦਾ ਜੀ, ਸੁੱਕ ਰਹੀ ਟਾਹਣੀ ਤੇ ਜਦ ਬੂਰ ਆਉਂਦਾ ਹੈ, ਝੂਮ ਉੱਠਦੀ ਜ਼ਿੰਦਗੀ ਸਰੂਰ ਆਉਂਦਾ ਹੈ। ਜ਼ਿੰਦਗੀ ਨੂੰ ਜਿਉਣ ਯੋਗ ਕਰਦੀਆਂ ਨੇ ਮਿਹਨਤਾਂ ਤੇ ਕਿਰਤ ਸਦਕਾ ਚਿਹਰਿਆਂ ਤੇ ਨੂਰ ਆਉਂਦਾ ਹੈ।
ਵਾਹ।
ਇਹ ਗੱਲ 100% ਲਾਗੂ ਹੁੰਦੀ ਹੈ ਦੀਪ ਢਿੱਲੋਂ ਹੋਣਾਂ ਵਾਸਤੇ। ਹਾਜ਼ਰੀ ਕੈਸਟ ਜਦੋਂ ਇਹਨਾਂ ਦੀ ਆਈ ਸੀ, ਉਸ ਵਕਤ ਦਾ ਇਹਨਾਂ ਦੇ ਨਾਲ ਮੇਰਾ ਪ੍ਰੇਮ ਹੈ ਤੇ ਮੈਂ ਨਿਰੰਤਰ ਦੇਖਿਆ ਹੈ ਕਿ ਇਹਨਾਂ ਨੇ ਬੁਲੰਦੀਆਂ ਨੂੰ ਛੂਹਿਆ। ਦੀਪ ਢਿੱਲੋਂ ਤੇ ਜੈਸਮੀਨ ਜੱਸੀ ਦੀ ਜਿਹੜੀ ਜੋੜੀ ਹੈ, ਉਹ ਬਹੁਤ ਪੰਜਾਬ ਦੇ ਵਿੱਚ ਵਿਸ਼ੇਸ਼ ਮੁਕਾਮ ਰੱਖਦੀ ਹੈ। ਪਰ ਮਜ਼ੇ ਦੀ ਗੱਲ ਇਹ ਹੈ ਵੀ ਨਿਰੰਤਰ ਬੁਲੰਦੀਆਂ ਛੂੰਹਦੇ ਹੋਏ ਵੀ ਸਾਡਾ ਰਿਸ਼ਤਾ ਹੈ ਜਿਹੜਾ, ਉਹ ਉਸੇ ਤਰ੍ਹਾਂ ਬਣਿਆ ਰਿਹਾ। ਅਸੀਂ ਸੁੱਖ ਦੁੱਖ ਦੇ ਵਿੱਚ ਉਸੇ ਤਰ੍ਹਾਂ ਮਿਲਦੇ ਵਰਤਦੇ ਹਾਂ। ਤੇ ਬਾਕੀ ਇਸ ਲਾਈਨ ਦੇ ਨਾਲ ਮੈਨੂੰ ਜੋੜਿਆ ਹਰਿੰਦਰ ਭੁੱਲਰ ਹੋਣਾਂ ਨੇ। ਸਹੀ ਮਾਇਨਿਆਂ ਦੇ ਵਿੱਚ ਮੈਂ ਮੰਚ ਸੰਚਾਲਕ ਹਾਂ। ਇਹਨਾਂ ਨੇ ਆਪਣੀਆਂ ਦਮਦਾਰ ਮੂਵੀਆਂ ਦੇ ਵਿੱਚ ਆਪਣੀ ਦਮਦਾਰ ਐਕਟਿੰਗ ਕਰਦੇ ਕਰਦੇ ਕਿਤੇ ਨਾ ਕਿਤੇ ਮੈਨੂੰ ਵੀ ਅਜਿਹੀ ਥਾਂ ਤੇ ਫਿੱਟ ਕਰਤਾ ਕਿ ਮੇਰਾ ਵੀ ਦਿਲ ਕਰਨ ਲੱਗ ਗਿਆ ਵੀ ਮੈਂ ਐਕਟਰ ਬਣਾਂ। ਤਾਂ ਜਿਹੜੀ ਗੱਲ ਮੈਂ ਪਹਿਲਾਂ ਕੀਤੀ ਸੀ ਕਿ ਜਿਹੜਾ ਵੀ ਵਿਅਕਤੀ ਜ਼ਿੰਦਗੀ ਦੇ ਵਿੱਚ ਮਿਹਨਤ ਕਰਕੇ ਕਾਮਯਾਬ ਹੁੰਦਾ ਹੈ, ਉਹ ਸਮਾਜ ਦੇ ਲਈ ਮਿਸਾਲ ਹੁੰਦਾ ਹੈ ਤੇ ਕਦੇ ਵੀ ਅਜਿਹਾ ਨਹੀਂ ਹੁੰਦਾ ਕਿ ਮਿਹਨਤ ਕਰਨ ਵਾਲੇ ਵਿਅਕਤੀ ਨੂੰ ਮਨਚਾਹੀ ਮੰਜ਼ਿਲ ਨਾ ਮਿਲੇ। ਕਿਉਂਕਿ ਮੈਂ ਡਿਸਟ੍ਰਿਕਟ ਕੈਰੀਅਰ ਕਾਉਂਸਲਰ ਵੀ ਹਾਂ, ਡਿਸਟ੍ਰਿਕਟ ਗਾਈਡੈਂਸ ਕਾਉਂਸਲਰ ਵੀ ਹਾਂ, ਤਾਂ ਮੈਂ ਬੱਚਿਆਂ ਨੂੰ ਵੀ ਇਹੀ ਪਾਠ ਪੜ੍ਹਾਉਣਾ ਹੈ ਕਿ ਜ਼ਿੰਦਗੀ ਦੇ ਵਿੱਚ ਇੱਕ ਸੁਪਨਾ ਲਓ, ਉਹ ਸੁਪਨੇ ਨੂੰ ਪੂਰਾ ਕਰਨ ਵਾਸਤੇ ਸੱਚੇ ਦਿਲੋਂ ਮਿਹਨਤ ਕਰ ਦਿਓ, ਸਾਰੇ ਐਫਰਟਸ ਕਰ ਦਿਓ ਤੇ ਕੋਈ ਦੁਨੀਆ ਦੀ ਤਾਕਤ ਐਸੀ ਨਹੀਂ ਕਿ ਤੁਹਾਨੂੰ ਤੁਹਾਡੀ ਮੰਜ਼ਿਲ ਤੇ ਪਹੁੰਚਣ ਤੋਂ ਰੋਕ ਸਕੇ।
ਇਹੀ ਕੁਝ ਛੱਤਰੀ ਫਿਲਮ 'ਚ।
ਇਹੀ ਫਿਲਮ ਹੈ ਜਿਹੜਾ ਸਾਰਾ ਕੁਝ ਛਤਰੀ ਦੇ ਵਿੱਚ ਦਿਖਾਇਆ ਗਿਆ ਹੈ। ਤੇ ਆਪਾਂ ਬਾਬਾ ਫਰੀਦ ਸਾਹਿਬ ਦੀ ਧਰਤੀ ਤੇ ਬੈਠੇ ਹਾਂ, ਉਹਨਾਂ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਵੀ ਕਰਦੇ ਹਾਂ ਕਿ ਜਿਹੜਾ ਬੰਦਾ ਸੱਚੀ ਮਿਹਨਤ ਲਗਨ ਨਾਲ ਕਰਦਾ ਹੈ, ਉਹਦੇ ਸਿਰ ਤੇ ਛਤਰੀ ਜ਼ਰੂਰ ਆਵੇ। ਸੋ ਇਹ ਛਤਰੀ ਹੈ ਜਿਹੜੀ, ਇਹ ਮਿਹਨਤੀ ਲੋਕਾਂ ਦੇ ਵਾਸਤੇ ਇੱਕ ਪੈਗਾਮ ਹੈ। ਤੇ ਨਵੇਂ ਬੱਚਿਆਂ ਨੂੰ ਵੀ ਮੇਰੀ ਇਹੀ ਬੇਨਤੀ ਹੈ ਕਿ ਉਹ ਦੀਪ ਢਿੱਲੋਂ ਵਾਂਗੂ ਮਿਹਨਤ ਕਰਨ, ਚਾਹੇ ਉਹ ਗਾਇਕੀ ਹੋਵੇ, ਚਾਹੇ ਅਦਾਕਾਰੀ ਹੋਵੇ, ਫਿਰ ਹਰ ਖੇਤਰ ਦੇ ਵਿੱਚ ਪੂਰੇ ਸੰਸਾਰ ਦੇ ਵਿੱਚ ਤੁਹਾਨੂੰ ਸਲਾਮ ਤੇ ਸਤਿਕਾਰ ਮਿਲਦਾ ਹੈ। ਕੁਲਵਿੰਦਰ ਕਮਲ ਸਾਡੇ ਵੱਡੇ ਭਾਜੀ ਨੇ, ਇਹਨਾਂ ਕੋਲੋਂ ਅਸੀਂ ਬਹੁਤ ਕੁਝ ਸਿੱਖਦੇ ਹਾਂ। ਤਾਂ ਇਹ ਵੀ ਕਹੂੰਗਾ, ਬਸ ਇੰਨਾ ਹੀ ਕਹੂੰਗਾ ਕਿ ਕਰਮਾਂ ਵਾਲੇ ਉਹ ਲੋਕ ਹੁੰਦੇ ਆ ਜਿਨ੍ਹਾਂ ਦੇ ਅਜਿਹੇ ਦੋਸਤ ਹੁੰਦੇ ਆ, ਤੇ ਇਹ ਆਪਣੇ ਸਭ ਦੇ ਦੋਸਤ ਹੈ। ਇਹ ਆਪਾਂ ਇਸ ਗੱਲੋਂ ਸਾਰੇ ਲੱਕੀ ਹੈ। ਤੇ ਅੰਤ ਦੇ ਵਿੱਚ ਮੇਰੀ ਇਹੋ ਦੁਆ ਹੈ ਕਿ ਜਿਹੜੀ ਪੰਜਾਬੀ ਮੂਵੀ ਛਤਰੀ ਦੀਪ ਢਿੱਲੋਂ ਹੁਣਾਂ ਨੇ ਬਣਾਈ ਹੈ, ਪੰਜਾਬੀ ਫਿਲਮਾਂ ਦੇ ਵਿੱਚ ਇਹ ਮੀਲ ਪੱਥਰ ਸਾਬਤ ਹੋਵੇ ਤੇ ਬਹੁਤ ਸਾਰੇ ਨੌਜਵਾਨਾਂ ਦੇ ਲਈ ਪ੍ਰੇਰਨਾਦਾਇਕ ਬਣੇ, ਉਹ ਮਿਹਨਤਾਂ ਕਰਕੇ ਆਪਣੀਆਂ ਮੰਜ਼ਿਲਾਂ ਤੇ ਪਹੁੰਚਣ। ਤੇ ਤੁਹਾਨੂੰ ਸਾਰਿਆਂ ਨੂੰ ਅਸੀਂ ਦੋਨੋਂ ਹੱਥ ਜੋੜ ਕੇ ਗੁਜ਼ਾਰਿਸ਼ ਕਰਦੇ ਹਾਂ ਕਿ ਆਪਣੀ ਜ਼ਿੰਦਗੀ ਦਾ ਖੂਬਸੂਰਤ ਜਿਹੜਾ ਸਮਾਂ ਹੈ, ਸਾਡੀ ਫਿਲਮ ਦੇ ਲੇਖੇ ਲਾਓ ਤੇ ਇਸ ਗੱਲ ਦਾ।
Bathinda Amritsar national highway number 54 ਤੇ ਸਥਿਤ ਹੈ ਲਵ ਪੰਜਾਬ ਕੋਟਕਪੂਰਾ ਵਿਖੇ। ਉੱਥੇ ਪਹੁੰਚੇ ਨੇ ਦੀਪ ਢਿੱਲੋਂ ਜੀ ਤੇ ਜੈਸਮੀਨ ਜੱਸੀ ਜੀ ਆਪਣੀ ਸਮੁੱਚੀ ਟੀਮ ਸਮੇਤ। ਉਹਨਾਂ ਨੇ ਇੱਕ ਫਿਲਮ ਬਣਾਈ ਹੈ ਛਤਰੀ, ਜਿਹੜੀ ਚੌਪਾਲ ਤੇ ਹੈ। ਉਹ ਕਹਿੰਦੇ ਥੀਏਟਰ ਨਾਲੋਂ ਵੱਖਰੀ ਫਿਲਮ ਤੁਹਾਨੂੰ ਦਿਖਾਵਾਂਗੇ, ਜਿਹਦੇ ਵਿੱਚ ਕੋਈ ਨੌਜਵਾਨ ਹੈ, ਉਹ ਅਖੀਰ ਤੱਕ ਮਿਹਨਤ ਕਰਦਾ ਤੇ ਕਾਮਯਾਬ ਹੁੰਦਾ। ਤੁਸੀਂ ਅਖੀਰ ਤੱਕ ਜਿੰਨੀਆਂ ਮੁਸ਼ਕਲਾਂ, ਸਮੱਸਿਆਵਾਂ, ਚੁਣੌਤੀਆਂ ਤੇ ਪਰੇਸ਼ਾਨੀਆਂ ਆਉਂਦੀਆਂ ਨੇ, ਤੁਸੀਂ ਉਹਨਾਂ ਦਾ ਮੁਕਾਬਲਾ ਕਰਨਾ ਸਿੱਖੋ, ਤੁਹਾਨੂੰ ਸਫਲਤਾ ਜ਼ਰੂਰ ਮਿਲੂਗੀ। ਉਹ ਕਹਿੰਦੇ ਹਰ ਤਰ੍ਹਾਂ ਦੀ ਵੱਖਰੀ ਫਿਲਮ ਹੈ, ਤੁਸੀਂ ਆਪਣੇ ਘਰ 'ਚ, ਬੈੱਡਰੂਮ 'ਚ, ਰਜਾਈ 'ਚ ਬੈਠ ਕੇ ਵੀ ਦੇਖ ਸਕਦੇ ਹੋ। ਫੈਮਿਲੀ ਫਿਲਮ ਹੈ, ਕੋਈ ਇਹਦੇ ਵਿੱਚ ਇਹੋ ਜਿਹਾ ਇਤਰਾਜ਼ਯੋਗ ਸੀਨ ਨਹੀਂ ਕਿ ਸਭ ਤੁਹਾਨੂੰ ਸ਼ਰਮਸਾਰ ਹੋਣਾ ਪਵੇ। ਕਹਿੰਦੇ ਪ੍ਰੇਰਨਾ ਸਰੋਤ ਹੈ ਬੱਚਿਆਂ ਲਈ, ਨੌਜਵਾਨਾਂ ਲਈ ਤੇ ਆਉਣ ਵਾਲੀ ਨਵੀਂ ਪੀੜ੍ਹੀ ਲਈ। ਸੋ ਇਹ ਫਿਲਮ ਕਿੰਨੀ ਕੁ ਕਾਮਯਾਬ ਹੁੰਦੀ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਜੋ ਉਹਨਾਂ ਨੇ ਫਿਲਮ ਦੀ ਪ੍ਰਮੋਸ਼ਨ ਲਈ ਗੱਲਾਂ ਕੀਤੀਆਂ, ਉਹਦੇ 'ਚ ਉਹਨਾਂ ਨੇ ਇਹੀ ਦੱਸਿਆ ਕਿ ਮਿਹਨਤ, ਲਗਨ ਤੇ ਇਮਾਨਦਾਰੀ ਦਾ ਪੱਲਾ ਕਦੇ ਵੀ ਨਾ ਛੱਡੋ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।